ਵਧੀਆ ਲੱਗਦਾ ਜੀ ਮੈਨੂੰ ਅੰਮ੍ਰਿਤਸਰ ਆ ਕੇ। ਮੈਂ ਜਦੋਂ ਵੀ ਇੰਡੀਆ ਆਉਣਾ ਤੇ ਸਿੱਧੇ ਅਸੀਂ ਅ, ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ। ਸੋ ਮੱਥਾ ਟੇਕ ਕੇ ਮੈਂ ਇੱਥੇ ਸਰਦਾਰ ਐਕਸਕਲੂਸਿਵ ਪਗੜੀ ਇੱਥੋਂ ਕਹਿੰਦੇ ਤੇ ਲੈਣ ਆਏ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ। ਔਰ ਐਕਸਕਲੂਸਿਵ ਇਸ ਕਰਕੇ ਆ ਕਿ ਨਾਲ ਕੱਲੀਆਂ ਪੱਗਾਂ ਹੀ ਨਹੀਂ, ਉਹ ਨਾਲ ਕੁੜਤੇ ਪਜਾਮੇ ਵੀ ਕਰਦੇ ਨੇ, ਨਾਲ ਹੋਰ ਚੀਜ਼ਾਂ ਵੀ ਕਰਦੇ ਨੇ। ਸੋ ਬਹੁਤ ਵਧੀਆ ਤੁਹਾਡਾ ਕੰਮਕਾਰ ਜੀ, ਬਹੁਤ ਵਧੀਆ।
ਨਹੀਂ ਨਹੀਂ, ਤੁਹਾਡਾ ਪਿਆਰ ਹੈ ਜੀ, ਤੁਹਾਡਾ ਪਿਆਰ ਹੈ।
ਅਸੀਂ ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪਗੜੀ ਆ ਉਹ ਸਾਰੀ ਦੁਨੀਆ ਦੇ ਵਿੱਚ, ਮੈਂ ਇਸੇ ਤਰ੍ਹਾਂ ਹੀ ਅਹ, ਕਹਿੰਦੇ ਨੇ ਵੀ ਪੱਗ ਬੰਨ੍ਹ ਕੇ ਗਾਇਆ। ਬਹੁਤ ਸਾਰੇ ਸਿੰਗਰਾਂ ਨੇ ਜਿਹੜੇ ਨਵੇਂ ਆਏ, ਉਹਨਾਂ ਨੇ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ। ਅ, ਬੱਚਿਆਂ ਨੇ ਜਿਹੜੀ ਫੋਰਨ ਦੇ ਆ, ਉਹਨਾਂ ਨੇ ਸਾਡੇ ਵੱਲ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਔਰ ਆਪਣੇ ਨਾਂ ਨਾਲੋਂ ਸਿੰਘ ਨਹੀਂ ਘਟਾਇਆ। ਮਲਕੀਤ ਸਿੰਘ ਇੱਕੋ ਹੀ ਹੋਊਗਾ ਤੁਹਾਨੂੰ, ਕੋਈ ਗੋਤ ਨਹੀਂ ਯੂਜ਼ ਕੀਤਾ, ਕੋਈ ਹੋਰ ਨਹੀਂ ਕੀਤਾ। ਸੋ ਪਗੜੀ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ ਆ ਔਰ ਪਗੜੀ ਦੇ ਉੱਤੇ ਮੈਂ ਫਿਰ ਉਹਦੀ ਸ਼ਾਨ ਦੇ ਲਈ ਉੱਤੇ ਸਿਤਾਰੇ ਵੀ ਲਾਏ, ਹਨਾ। ਸੋ ਉਹ ਵੀ ਇੱਕ ਫੈਸ਼ਨ ਬਣਿਆ। ਸੋ ਮੈਂ ਅ, ਤੁਹਾਨੂੰ ਸਰਦਾਰ ਜੀ ਬਹੁਤ ਬਹੁਤ ਮੁਬਾਰਕ ਮੁਬਾਰਕਬਾਦ ਦਿੰਦਾ।
Thank you, thank you ਜੀ, thank
ਤੇਰੇ ਮੂਹਰੇ ਦਾਨ ਸੁੱਟਿਆ ਕਹਿੰਦਾ ਭਾਵੇਂ, ਮੈਨੂੰ ਤਾਂ ਲੱਗਦਾ ਅੱਜ ਸਾਰੀ ਦੁਕਾਨ ਹੀ ਲੈ ਜਾ, ਮੈਂ ਇਦਾਂ ਦੇ ਕਲਰ ਵੇਖੇ ਨਹੀਂ ਕਦੇ। ਸੋ ਬਹੁਤ ਐਕਸਕਲੂਸਿਵ ਕਲਰ ਨੇ ਔਰ ਅ, ਬਹੁਤ ਭਾਜੀ ਤੁਸੀਂ ਅੰਮ੍ਰਿਤਸਰੀ ਹੈ ਤਾਂ ਫਿਰ ਤੁਹਾਨੂੰ ਪਤਾ ਹਰ ਚੀਜ਼ ਹੀ, ਖਾਣਾ, ਗਾਣਾ, ਕੱਪੜਾ ਪਹਿ ਪਹਿਨਣਾ ਸਾਰਾ ਹੀ ਬਹੁਤ ਮਸ਼ਹੂਰ ਆ।
Waheguru Waheguru Waheguru.
ਪਰ ਸਰਦਾਰ ਦੇ ਤਾਂ ਫਿਰ ਸਰਦਾਰ ਜੀ ਤੁਹਾਡਾ ਤਾਂ ਮੈਂ ਆ ਦੇਖਿਆ ਕੁੜਤਾ ਪਜਾਮਾ, ਕਿਆ ਫਿਟਿੰਗ ਆਉਂਦੀ ਆ ਤੇ ਕਿਆ ਕੱਪੜਾ ਯਾਰ, ਸਵਾਦ ਆ ਗਿਆ, ਬਹੁਤ ਵਧੀਆ ਲੱਗਾ।
ਸੋ ਨੌਜਵਾਨਾਂ ਨੂੰ ਕੀ ਸੁਨੇਹਾ ਦਸਤਾਰ ਨੂੰ?
ਦਸਤਾਰ ਨੂੰ ਸਾਂਭ ਕੇ ਰੱਖੋ ਜੀ, ਦਸਤਾਰ ਸਾਡੀ ਪਹਿਚਾਣ ਹੈ। ਸਰਦਾਰ ਸਾਹਿਬ ਜਿਹੜੀ ਕਹਿੰਦੇ ਨੇ ਵੀ ਦਸਤਾਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਬਹੁਤ ਵੱਡੀ। ਐਂਡ ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਸੋਹਣਾ ਤੇ ਸੁਨੱਖਾ ਸਾਰੇ ਜੱਗ ਤੋਂ ਅਵੱਲਾ ਸਿੰਘ, ਲੱਖਾਂ 'ਚ ਖੜੋਤਾ ਹੋਇਆ ਦਿਸ ਜਾਂਦਾ ਕੱਲਾ ਸਿੰਘ। ਉਹ ਪਦਵੀ ਵੀ ਜਿਹਨੇ ਸਰਦਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ।
ਹਾਂ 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 ਬਹੁਤ ਵਧੀਆ, ਬਹੁਤ ਵਧੀਆ।
ਇੰਨੀ ਸਾਡੀ ਮਤਲਬ ਜਿਹੜੀ ਪਗੜੀ ਦੀ ਆ ਇੰਪੋਰਟੈਂਸ ਕਿ ਸੋਲਾਂ ਸੌ ਨੜਿਨਵੇਂ ਵਿਸਾਖੀ ਦਾ ਇਕੱਠ ਸੀ, ਨੰਗੀ ਤਲਵਾਰ ਮੇਰੇ ਗੁਰੂ ਜੀ ਦੇ ਹੱਥ ਸੀ। ਉਹ ਪੰਜ ਸਿਰ ਲੈ ਨਹੀਂ ਆਧਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ। ਜਿਹੜੀ ਚੀਜ਼ ਤੁਸੀਂ ਕਰਦੇ ਆ, ਜਿਹੜੀ ਚੀਜ਼ ਤੁਸੀਂ ਬੰਨ੍ਹਦੇ ਆ, ਉਹਨਾਂ ਤੁਹਾਨੂੰ ਦੱਸਿਆ ਵੀ ਜਿਵੇਂ ਉੱਥੋਂ ਦੇ ਯੰਗਸਟਰ ਅਹ, ਨ- ਨਵੀਂ ਪਨੀਰੀ, ਨਵੇਂ ਜਿਹੜੇ ਬੱਚੇ ਨੇ, ਉਹ ਦੇਖ ਕੇ ਤੁਹਾਨੂੰ ਮਤਲਬ ਤੁਹਾਡੇ ਨਾਲ ਪੱਗਾਂ ਬੰਨ੍ਹਦੇ ਆ।
ਆਖਰੀ।
ਐਂਡ ਗੋਰੇ ਵੀ ਬਿਲਕੁਲ, ਉਹਨਾਂ ਨੂੰ ਵੀ ਲੱਗਦਾ ਵੀ ਸਾਡੇ ਅ, ਸਾਡੇ ਵੀ ਪੱਗਾਂ ਬੰਨ੍ਹੋ। ਸੋ ਤੂਤਕ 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 ਤੂਤੀਆਂ ਹੈ ਜਮਾਲੋ ਨੀ ਆ ਜਾ ਤੂਤਾਂ ਵਾਲੇ ਖੂਹ ਤੇ, ਹੈ ਜਮਾਲੋ ਤੂਤਕ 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 ਤੂਤੀਆਂ।
ਯੰਗ ਤੇ ਜਮਾਲੋ। ਆਹਾ, thank you ਜੀ, thank you, thank you.
Thank you ਜੀ, ਬਹੁਤ ਮਿਹਰਬਾਨੀ।